ਗੱਲਬਾਤ ਹੋਈ ਹੈ, ਆਪਣੀ ਗੱਲ ਦੇ ਵਿੱਚ ਇਹ ਤੈਅ ਹੋਇਆ ਹੈ ਕਿ ਅਸੀਂ matkachowk ਤੱਕ ਜਾਵਾਂਗੇ, ਉੱਥੇ ਜਾ ਕੇ ਬੈਠਾਂਗੇ। ਸਰਕਾਰ ਦਾ ਕੋਈ ਮੰਤਰੀ, ਵਿਰੋਧੀ ਧਿਰ ਦਾ ਕੋਈ ਨੇਤਾ ਇਹੀ ਮੰਗ ਪੱਤਰ ਲੈਣ ਆਉਣ।
ਕਰਨ ਸਾਈਡ ਹੋ, ਸਾਈਡ ਤੋਂ ਹੋ ਜਾਣਾ ਯਾਰ, ਫਰੇਮ ਆ ਰਿਹਾ।
ਜੇ ਹੁਣ ਸਰਕਾਰ ਪ੍ਰਸ਼ਾਸਨ ਦੇ ਕੋਲੇ ਇਹ ਗੱਲ ਆ ਰਹੀ ਹੈ ਕਿ ਦਫ਼ਤਰ ਦਾ ਕੋਈ ਅਧਿਕਾਰੀ ਮੰਗ ਪੱਤਰ ਲੈਣ ਆਊਗਾ,
ਉੱਥੇ ਰੱਖ ਦੇ, ਉਹ ਸਪੀਕਰ ਤੇ ਰੱਖ।
ਇਹ ਜਿਹੜੀ ਕਿਸ ਕਿਸਮ ਦੀ ਗੱਲ ਨਿਕਲੀ ਆਈ,
ਸਾਰਿਆਂ ਦੇ ਖਰਾਬ ਹੋ ਜਾਂਦੇ।
ਇਹ ਗੱਲ ਕਿੱਧਰੋਂ ਨਿਕਲੀ ਹੈ? ਸਾਡੇ ਇਸ ਪੰਡਾਲ ਦੇ ਵਿੱਚ ਜਾ ਕੇ ਕੱਲੇ ਕੱਲੇ ਬੰਦੇ ਦੀ ਗਿਣਤੀ ਕਰ ਲਓ। ਇੱਕ ਹਜ਼ਾਰ ਬੰਦਾ ਅਸੀਂ ਕਿਹਾ ਸੀ, ਜੇ ਇੱਕ ਵੀ ਬੰਦਾ ਤੁਹਾਡਾ ਵੱਧ ਜਾਂਦਾ ਇੱਕ ਹਜ਼ਾਰ ਨਾਲੋਂ, ਅਸੀਂ ਜਿਹੜੀਆਂ ਤੁਹਾਡੀਆਂ ਗੱਲਾਂ ਕਹੀਆਂ ਨੇ ਸਾਰੀਆਂ ਮੰਨ ਨਾ ਫੜਿਓ ਮੰਗ ਪੱਤਰ। ਅਸੀਂ ਆਪਦੇ ਵਾਅਦੇ ਮੁਤਾਬਕ ਪੂਰੇ ਉਤਰੇ ਆ। ਹੁਣ ਪ੍ਰਸ਼ਾਸਨ ਆਪਦੇ ਵਾਅਦੇ ਤੋਂ ਟਾਲ ਮਟੋਲ ਨਾ ਕਰੇ, ਇਹ ਠੀਕ ਨਹੀਂ ਹੋਣਾ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੇ ਤੁਹਾਨੂੰ ਸਰਕਾਰ ਕਹਿੰਦੀ ਹੈ ਵੀ ਸਾਡੇ ਕੋਲ ਤਾਂ ਵਜ਼ੀਰ ਹੈ ਨਹੀਂ, ਮੰਤਰੀ ਹੈ ਨਹੀਂ, ਫਿਰ ਅਸੀਂ ਦੇਖ ਲਾਂਗੇ, ਸਰਕਾਰ ਦੇਖ ਲੂ ਭਾਈ। ਇਸ ਕਰਕੇ ਐ ਨਹੀਂ ਕਰਨਾ ਚਾਹੀਦਾ। ਜਿਹੜੀ ਗੱਲ ਆਪਣੀ ਤੈਅ ਹੋ ਗਈ ਉਹ ਤੋਂ ਕਿਨਾਰਾ ਨਹੀਂ ਕਰਨਾ ਚਾਹੀਦਾ। ਅਗਲੀ ਗੱਲ ਇਹ ਹੈ, ਆਏ ਹੋ ਸਾਥੀਓ ਤੁਸੀਂ ਸੱਤ ਅੱਠ ਕਿਲੋਮੀਟਰ ਤੋਂ ਤੁਰ ਕੇ ਆਏ ਹੋ। ਪੁਲਿਸ ਦੇ ਜਿਹੜੇ ਮੁੰਡੇ ਸੀ, ਪੁਲਿਸ ਵਾਲੇ ਜਾਂ ਅਫਸਰ ਸਾਹਿਬਾਨ ਸੀ ਜੋ ਤੁਰ ਕੇ ਆ ਰਹੇ ਸੀ, ਉਹਨਾਂ ਦੀ ਹਾਲਤ ਵੀ ਦੇਖੀ ਹੈ ਤੇ ਤੁਹਾਡੀ ਹਾਲਤ ਵੀ ਦੇਖੀ। ਬਹੁਤ ਥਕਾਵਟ ਵਾਲੀ ਬਣੀ ਹੈ, ਬਹੁਤ ਲੰਮਾ ਰੂਟ ਸੀਗਾ। ਆਪਾਂ ਸਹਿਜੇ ਆਏ ਆ, ਤਕਰੀਬਨ ਇੱਕ ਘੰਟਾ ਵੀਹ ਮਿੰਟਾਂ ਦੇ ਵਿੱਚ ਆਪਾਂ ਇੱਥੇ ਪਹੁੰਚੇ ਹਾਂ। ਪਰ ਫਿਰ ਵੀ ਤੁਸੀਂ ਬਹੁਤ ਚੰਗਾ ਜਾਬਤਾ ਰੱਖ ਕੇ ਪੂਰੇ ਤਰੀਕੇ ਨਾਲ ਇੱਕ ਦੂਜੇ ਤੋਂ ਮੂਹਰੇ ਨਾ ਭੱਜਣ ਦੀ ਕੋਸ਼ਿਸ਼ ਕਿਸੇ ਨੇ ਨਹੀਂ ਕੀਤੀ। ਇਸ ਗੱਲ ਦੀ ਤੁਹਾਨੂੰ ਵਧਾਈ। ਅੱਜ ਜਿਹੜਾ ਆਪਾਂ ਇੱਥੇ ਮੰਗ ਪੱਤਰ ਦੇ ਕੇ ਚੱਲੇ ਆ, ਇਹਦੇ ਵਿੱਚੋਂ ਬਹੁਤ ਕੁਝ ਨਿਕਲ ਆਊਗਾ, ਬਹੁਤ ਕੁਝ ਹਾਸਲ ਹੋ ਜਾਊਗਾ। ਇੰਨੀ ਛੇਤੀ ਇਹ ਆਸ ਨਾ ਕਰਿਓ, ਕਿਉਂਕਿ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹਦੇ ਨਾਲ ਜਿੰਨੀ ਵਾਰੀ ਅਸੀਂ ਗੱਲਬਾਤ 'ਚ ਬੈਠੇ ਹਾਂ, ਮੇਜ਼ ਦੀ ਟੇਬਲ ਤੇ ਮਾਂ ਦੇ ਪੁੱਤਾਂ ਨੇ ਕਦੇ ਕੋਈ ਗੱਲ ਕਹੀ ਨਹੀਂ ਵੀ ਆਹ ਨਹੀਂ ਹੁੰਦੀ। ਹੁਣ ਤੱਕ ਜਿੰਨੀਆਂ ਮੀਟਿੰਗਾਂ ਹੋਈਆਂ ਨੇ, ਹਾਂ ਜੀ ਆਹ ਵੀ ਮੰਨ ਲਈ, ਆਹ ਵੀ ਤੁਹਾਡੀ ਹੋ ਗਈ, ਆਹ ਵੀ ਹੋ ਗਈ। ਲਾਸਟ ਦੇ ਵਿੱਚ ਕਹਿਣਗੇ ਵੀ ਮੰਗਾਂ ਤੁਹਾਡੀਆਂ ਜੀ ਮੰਨ ਲਈ।